ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਸੀਮਾ ਸੁਰੱਖਿਆ ਬਲ ਦੇ ਸਤਾਈ ਬੀਐਨਬੀਓਪੀ ਚੰਦੂ ਵਡਾਲਾ ਵੱਲੋਂ ਹੈਰੋਇਨ ਦੇ ਇੱਕ ਪੈਕਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖੀ ਅਤੇ ਅਮਨਦੀਪ ਸਿੰਘ ਉਰਫ ਗੋਰਾ, ਪਿੰਡ ਚੰਡੂ ਵਡਾਲਾ, ਥਾਣਾ ਕਲਾਨੌਰ ਦੇ ਵਜੋਂ ਹੋਈ ਹੈ। ਇਹਨਾਂ ਦੋਵਾਂ ਦੇ ਕੋਲੋਂ ਇੱਕ ਐਪਲ ਆਈਫੋਨ ਤੇਰਾਂ, ਇੱਕ ਰੈਡਮੀ ਫੋਨ, ਇੱਕ motorcycle Hero Honda Splendor, packing ਸਮੱਗਰੀ ਸਮੇਤ ਇੱਕ ਪੈਕਟ ਹੈਰੋਇਨ, ਵਜ਼ਨ ਜਿਸ ਦਾ ਪੰਜ ਸੌ ਪਚਵੰਜਾ ਗ੍ਰਾਮ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਐਸਐਚਓ ਨੇ ਦੱਸਿਆ ਕਿ ਦੋਵੇਂ ਨੌਜਵਾਨਾਂ ਦੀ ਉਮਰ ਇੱਕੀ ਤੋਂ ਚੌਵੀ ਸਾਲ ਦੀ ਹੈ ਅਤੇ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ। ਜ਼ਾਹਿਰ ਹੈ ਕਿ ਇਹਨਾਂ ਦੇ ਵੱਲੋਂ ਫੜੀ ਗਈ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਹੈ, ਪਰ ਇਹ ਪੜਤਾਲ ਦਾ ਵਿਸ਼ਾ ਹੈ ਕਿ ਇਹਨਾਂ ਦੇ ਸੰਬੰਧ ਕਿਸ ਪਾਕਿਸਤਾਨੀ ਤਸਕਰ ਨਾਲ ਹਨ ਅਤੇ ਇਹ ਇੱਥੇ ਕਿਸ ਨੂੰ ਸਮਾਨ ਸਪਲਾਈ ਕਰਦੇ ਹਨ।
ਇਹ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ ਸਾਢੇ ਪੰਜ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਹੈ?
ਇਹ ਦੋਵਾਂ ਨੌਜਵਾਨਾਂ ਦੀ ਚੌਵੀ ਚੌਵੀ, ਪੱਚੀ ਪੱਚੀ ਸਾਲ ਦੀ ਉਮਰ ਆ। ਇਹ ਤਕਰੀਬਨ ਬ- ਉੱਥੋਂ ਬ- ਬਾਰਡਰ ਤੋਂ ਨਜ਼ਦੀਕ ਇੱਕ ਕਿਲੋਮੀਟਰ ਪਿੱਛੋਂ ਫੜੇ।
ਬਾਰਡਰ ਦੇ ਨਜ਼ਦੀਕ ਹੀ ਘੁੰਮਦੇ ਪਏ ਸੀ ਤੇ ਕੀ ਇਹਨਾਂ ਦੇ ਬੈਕਵਰਡ ਲਿੰਕ ਹੈ ਔਰ ਕੀ ਅਹ, ਅੱਗੇ ਵੀ ਕੰਮ ਕਰਦੇ ਆ?
ਹਾਂਜੀ। ਨਹੀਂ, ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ।
ਇਹ ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ ਹਾਂਜੀ ਇਹ ਕਲੀਅਰ ਆ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਸੀਮਾ ਸੁਰੱਖਿਆ ਬਲ ਦੇ ਸਤਾਈ ਬੀਐਨਬੀਓਪੀ ਚੰਦੂ ਵਡਾਲਾ ਵੱਲੋਂ ਹੈਰੋਇਨ ਦੇ ਇੱਕ ਪੈਕਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖੀ ਅਤੇ ਅਮਨਦੀਪ ਸਿੰਘ ਉਰਫ ਗੋਰਾ, ਪਿੰਡ ਚੰਡੂ ਵਡਾਲਾ, ਥਾਣਾ ਕਲਾਨੌਰ ਦੇ ਵਜੋਂ ਹੋਈ ਹੈ। ਇਹਨਾਂ ਦੋਵਾਂ ਦੇ ਕੋਲੋਂ ਇੱਕ ਐਪਲ ਆਈਫੋਨ ਤੇਰਾਂ, ਇੱਕ ਰੈਡਮੀ ਫੋਨ, ਇੱਕ motorcycle Hero Honda Splendor, packing ਸਮੱਗਰੀ ਸਮੇਤ ਇੱਕ ਪੈਕਟ ਹੈਰੋਇਨ, ਵਜ਼ਨ ਜਿਸ ਦਾ ਪੰਜ ਸੌ ਪਚਵੰਜਾ ਗ੍ਰਾਮ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਐਸਐਚਓ ਨੇ ਦੱਸਿਆ ਕਿ ਦੋਵੇਂ ਨੌਜਵਾਨਾਂ ਦੀ ਉਮਰ ਇੱਕੀ ਤੋਂ ਚੌਵੀ ਸਾਲ ਦੀ ਹੈ ਅਤੇ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ। ਜ਼ਾਹਿਰ ਹੈ ਕਿ ਇਹਨਾਂ ਦੇ ਵੱਲੋਂ ਫੜੀ ਗਈ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਹੈ, ਪਰ ਇਹ ਪੜਤਾਲ ਦਾ ਵਿਸ਼ਾ ਹੈ ਕਿ ਇਹਨਾਂ ਦੇ ਸੰਬੰਧ ਕਿਸ ਪਾਕਿਸਤਾਨੀ ਤਸਕਰ ਨਾਲ ਹਨ ਅਤੇ ਇਹ ਇੱਥੇ ਕਿਸ ਨੂੰ ਸਮਾਨ ਸਪਲਾਈ ਕਰਦੇ ਹਨ।
ਇਹ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ ਸਾਢੇ ਪੰਜ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਹੈ?
ਇਹ ਦੋਵਾਂ ਨੌਜਵਾਨਾਂ ਦੀ ਚੌਵੀ ਚੌਵੀ ਪੱਚੀ ਪੱਚੀ ਸਾਲ ਦੀ ਉਮਰ ਆ। ਇਹ ਤਕਰੀਬਨ ਬ- ਉੱਥੋਂ ਬਾਰਡਰ ਤੋਂ ਨਜ਼ਦੀਕ ਇੱਕ ਕਿਲੋਮੀਟਰ ਪਿੱਛੋਂ ਫੜੇ।
ਬਾਰਡਰ ਦੇ ਨਜ਼ਦੀਕ ਹੀ ਘੁੰਮਦੇ ਪਏ ਸੀ ਤੇ ਕੀ ਇਹਨਾਂ ਦੇ ਬੈਕਵਰਡ ਲਿੰਕ ਹੈ ਔਰ ਕੀ ਅਹ, ਅੱਗੇ ਵੀ ਕੰਮ ਕਰਦੇ ਆ?
ਹਾਂ, ਨਹੀਂ, ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ।
ਇਹ ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ ਹਾਂਜੀ ਇਹ ਕਲੀਅਰ ਆ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।